ਲੱਡੂ ਸਿੰਘ ਖਾਲਸਾ ਕੈਨੇਡਾ ਦੇ ਸ਼ਹਿਰ ਸਰੀ ਤੋਂ ਫਿਰ ਦੁਬਾਰਾ ਮੈਨੂੰ ਆਉਣਾ ਪਿਆ। ਮੈਂ ਤੇ ਸੋਚਿਆ ਸੀ ਵੀ ਚੱਲ ਹੁਣ Bhagwant Mann ਵਾਲਾ ਟੌਪਿਕ ਜਿਹੜਾ ਛੱਡ ਹੀ ਦਿੰਨੇ ਆ, ਹੋਰ ਵੀ ਬੜੇ ਮੁੱਦੇ ਆ, ਪਰ ਇਹ ਹਟਦਾ ਨਹੀਂ ਬੰਦਾ, ਇਹ ਬੰਦਾ ਹਟਦਾ ਨਹੀਂ। ਇਹ ਹੁਣ ਰਾਤ ਦੀ ਇਹਨੇ ਅਪੀਲ ਕਰ ਦਿੱਤੀ ਬੜੀ ਇਮੋਸ਼ਨਲ ਹੋ ਕੇ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੇਰੇ ਕੋਲ ਫੰਡ ਮੁੱਕ ਗਏ ਆ, ਫਲਾਣਾ ਢੀਂਗ ਆ, ਇਲੈਕਸ਼ਨ ਜਿਹੜੀ ਫੰਡਾਂ ਦੇ ਨਾਲ ਜਿਹੜੀ ਉਹ ਲੜੀ ਜਾਂਦੀ ਆ। ਉਹ ਭਾਈ ਮੇਰੀ ਗੱਲ ਸੁਣ ਇੱਕ ਮਿੰਟ। ਉਹ ਭਾਈ ਤੈਨੂੰ ਥੋੜੇ ਪੈਸੇ ਨਹੀਂ ਭੇਜੇ, ਤੇਰੇ ਕਹਿਣ ਤੋਂ ਬਗੈਰ ਹੀ ਜਿਹੜੇ ਆਪਣੀ ਦਸਵੰਧ ਵਿੱਚੋਂ ਅਸੀਂ ਕੱਢ ਕੱਢ ਕੇ ਪੈਸੇ ਜਿਹੜੇ ਤੈਨੂੰ ਭੇਜੇ ਸੀ। ਆਹ ਮੈਂ ਤੈਨੂੰ ਦੱਸਦਾ ਵਾਂ, ਆਹ ਫੋਟੋਆਂ ਮੈਂ ਨਾਲ ਐਡਿਟ ਕਰਕੇ ਪਾ ਰਿਹਾ ਵਾਂ। ਉਹ ਮੈਨੂੰ ਦੱਸ ਪਹਿਲਾਂ, ਜਿਹੜੇ ਅਸੀਂ ਇੱਥੋਂ ਤੈਨੂੰ NRIਆਂ ਨੇ ਜਿਹੜੇ ਤੈਨੂੰ ਟਰੱਕ ਭੇਜੇ ਹੈਗੇ, ਜਿਹੜੇ 2017 ਦੀ ਇਲੈਕਸ਼ਨ ਦੇ ਵੇਲੇ ਦੇ ਉੱਤੇ 2 ਕਿ 3 ਟਰੱਕ ਤੈਨੂੰ ਭੇਜੇ ਸੀ, ਆ ਮੈਂ ਫੋਟੋਆਂ ਵੀ ਵਿੱਚ ਪਾਉਣਾ ਵਾਂ, ਉਹ ਕਿੱਥੇ ਹੈਗੇ ਆ? ਉਹ ਟਰੱਕ ਕਿੱਥੇ ਆ ਜਿਹੜੇ ਹੈਗੇ ਆ, ਉਹ ਦੱਸ ਪਹਿਲਾਂ। ਜਿਹੜੀਆਂ ਤੈਨੂੰ LCDਆਂ ਭੇਜੀਆਂ ਸੀਗੀਆਂ, 8-9 ਭੇਜੀਆਂ ਸੀ, ਉਹ ਕਿੱਥੇ ਆ? ਉਹ ਹੈਗੀਆਂ ਕਿ ਖਾ ਲੀਆਂ ਵਾ? ਲੋਕਾਂ ਨੂੰ ਰੇਤਾ, ਬਜਰੀ, ਸੜਕਾਂ, ਇਹੋ ਜਿਹੀਆਂ ਚੀਜ਼ਾਂ ਦੇ ਜਿਹੜਾ ਉਹ ਖਾਂਦਿਆਂ ਬਹੁਤ ਸੁਣਿਆ ਵਾ। ਆ ਪਹਿਲੀ ਵਾਰੀ ਤੂੰ ਜਿਹੜਾ ਸਾਡੇ ਜਿਹੜੇ ਨਾ ਉਹ ਦਹਾਂ ਨੌਵਾਂ ਦੀ ਕਿਰਤ ਕਮਾਈ ਦੇ ਜਿਹੜੇ ਤੂੰ ਸਾਡੇ ਟਰੱਕ ਖਾ ਗਿਆ ਵਾ। ਤੂੰ ਰਾਖਸ਼ ਆ ਜਿਹੜਾ ਸਾਡੇ ਟਰੱਕ ਖਾ ਗਿਆ? ਦੇ ਪਹਿਲਾਂ ਉਹਨਾਂ ਦਾ ਹਿਸਾਬ ਕੱਢ, ਕਿੱਥੇ ਉਹ ਰੱਖੇ ਆ? ਉਹ ਕਿਸੇ ਕਿਸੇ ਖੂਹ ਖਾਤੇ 'ਚ ਨਹੀਂ ਹੈਗੇ, ਉਹ ਸਾਡੀ ਦਸਾਂ ਨੌਵਾਂ ਦੀ ਕਿਰਤ ਕਮਾਈ ਆ ਸਾਡੀ ਜਿਹੜੀ ਆ। ਤੂੰ ਇਮੋਸ਼ਨਲ ਕਰਦਾ, ਇਮੋਸ਼ਨਲ ਹੋ ਕੇ ਜਿਹੜੀਆਂ ਅਪੀਲਾਂ ਕਰਦਾ। ਤੂੰ Punjab ਦੀ ਜਿਹੜੀ ਕ੍ਰਾਂਤੀ ਦਾ ਕਾਤਲ ਆ ਸਭ ਤੋਂ ਵੱਡਾ। ਇਮੋਸ਼ਨਲ ਨਾ ਕਰ, ਤੇਰੀਆਂ ਗੱਲਾਂ 'ਚ ਕਿਸੇ ਨੇ ਨਹੀਂ ਆਉਣਾ ਹੁਣ, ਕੋਈ ਨਹੀਂ ਤੇਰੀਆਂ ਗੱਲਾਂ 'ਚ ਆਉਣ ਵਾਲਾ। ਆ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇੱਥੇ ਤੱਕ ਪਹੁੰਚਾਇਓ ਜਰਾ, ਇਹਦੇ ਚੇਲਿਆਂ ਨੂੰ ਵੀ ਪਤਾ ਲੱਗ ਜੇ। ਤੂੰ ਕਹਿੰਦਾ ਮੈਨੂੰ ਕੋਈ ਭੇਜਿਆ ਨਹੀਂ, ਮੇਰੇ ਕੋਲ ਪੈਸੇ ਨਹੀਂ ਹੈਗੇ, ਉਹ ਪਹਿਲਾਂ ਦੱਸ ਕਿੱਥੇ ਆ ਉਹ, ਕਿਹੜੇ ਖੂਹ ਖਾਤੇ 'ਚ ਪਾਤੀਆਂ? ਜੇ ਤੇਰੇ ਕੋਲ ਨਿਗੇ ਪੈਸੇ, ਉਹਨਾਂ ਨੂੰ ਵੇਚ ਕੇ ਤੇ ਪੈਸੇ ਵੱਟ ਲਾ, ਉਹਨਾਂ ਦੇ ਪੈਸਿਆਂ ਦੇ ਨਾਲ ਆਪਣਾ ਕੰਮ ਚਲਾ ਲਾ ਤੇ ਆਪਣੀ ਇਲੈਕਸ਼ਨ ਲੜ ਲਾ, ਕਿ ਜਾਂ ਉਹ ਵੀ ਤੂੰ ਉਹ ਦਿੱਲੀ ਵਾਲਿਆਂ ਨੂੰ ਦੇਤੀਆਂ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।